ਟਿੱਡੋ ਭੁੱਖੇ ਤੇ ਮਜਬੂਰ ਕਿਸਾਨ ਮੂੜ ਤੋਂ ਅੰਦੋਲਨ ਦੀ ਰਾਹ ਤੇ ਨੇ ਆਖਿਰਕਾਰ ਕਿਉਂ ਕਿਸਾਨਾਂ ਨੂੰ ਮੂੜ ਅੰਦੋਲਨ ਦਾ ਰਾਹ ਚੁਣਨਾ ਪਿਆ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਹਕੂਮਤ ਨੇ ਕਿਹਾ ਕਿ ਤਿੰਨ ਖੇਤੀ ਕਾਨੂੰਨ ਬਿੱਲ ਰੱਦ ਕਰ ਦਿੱਤੇ ਗਏ ਨੇ ਪਰੰਤੂ ਨਾ ਹੀ ਤਾਂ ਤਿੰਨੇ ਖੇਤੀ ਕਾਨੂੰਨ ਬਿੱਲ ਰੱਦ ਹੋਏ ਅਤੇ ਨਾ ਹੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਹੋਇਆ ਇਹ ਕਿ ਮੂੜ ਤੋਂ ਪੰਜਾਬ ਦੇ ਕਿਸਾਨ ਪੰਜਾਬ ਦੇ ਨੌਜਵਾਨ ਅੰਦੋਲਨ ਦੀ ਰਾਤ ਹੀ ਨਹੀਂ ਨਵਦੀਪ ਜਲਬੀੜਾ ਆਪਣੇ ਸਾਥੀਆਂ ਦੇ ਨਾਲ ਬਾਹਰ ਨਿਕਲੇ ਨਹੀਂ ਤੇ ਵਹੀਰਾਂ ਕਹਤੀਆਂ ਨੇ ਦਿੱਲੀ ਦੇ ਵੱਲ ਤੇ ਇੱਕ ਵੱਡਾ ਬਿਆਨ ਦਿੱਤਾ ਈ ਤੇ ਕਿਹਾ ਹੈ ਕਿ ਦਿੱਲੀ ਤਾਂ ਝਾਂਜਰਾ ਪਾਪਾ ਨੱਚੂ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਅੰਤੀ ਆ ਕਾਫਲਾ ਵੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਗਰਾ ਪਾਪਾ ਨੱਚੂਗੇ ਐ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜੈ ਜੀ ਹਿੰਦ ਆ ਹ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਬਸ ਬੇਨਤੀ ਹੈ ਜੀ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਹਦੀਦਾ ਸਿੱਧੂ ਪਰ ਯੂਨੀਅਨ ਆਣੀ ਆ ਤੇ ਇੱਥੇ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀਆਂ ਤੇ ਹਰਿਆਣਾ ਜੁੜਨਾਂ ਨਾਲ ਦਿੱਲੀ ਦੇ ਤਾਂ ਨਾ ਨਾਸਾਂ ਚ ਧੂਆ ਕਢਾ ਦੇਾਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ ਦੇਖੋ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗੀਆਂ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਚ ਹੱਲ ਸਾਡਾ ਬਣਦਾ ਹੱਕ ਆ ਐਮ ਐਸ ਪੀ ਗਰੰਟੀ ਕਾਨੂੰਨ ਸਾਰੇ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਆ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜ੍ਹੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟਰ ਨੇ ਕਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆਣ ਤੱਕ ਆ ਗੇਰੀ ਮਾਰਿਆ ਸਾਡਾ ਬਰੋ ਮਾ ਪਾਇਆ ਸਾਡੋਰ ਦਾ ਪਾਸ ਹੈ ਜਿੱਥੇ ਆਹ ਕੋਈ ਲੀਡਰ ਲੋੜ ਚ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਮੰਗੇ મોદી ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਸਾਖਰੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰ ਟੋਲ ਟੈਕ